ਸਖਵੰਦਰ ਸਿੰਘ ਮੇਰਾ ਨਾਮ ਹੈ ਜੀ ਪੰਡਰ ਥੋੜਾ ਜੀ ਰਸੂਲ ਔਲਾ ਜੀ ਕੀ ਕਾਰਨ ਹੈ ਜਿਹੜੇ ਉਰੇ ਇਕੱਠੇ ਹੋਏ ਇਹ ਦੇਖੋ ਜੀ ਪੰਚਾਇਤ ਨੇ ਅੱਜ ਲੌਸਮੈਂਟ ਕੀਤੀ ਆ ਵੀ ਜੋ ਪੰਚਾਇਤੀ ਜ਼ਮੀਨ ਆ ਜੀ ਉਸੀ ਉਹਦੀ ਬੋਲੀ ਕਰਾਉਣੀ ਚਾਹੁੰਦੇ ਆ ਉਹ ਆਪਣੇ ਕਾਗਜ਼ ਪੱਤਰ ਦਿਖਾਉਣ ਅਸੀਂ ਆਪਣੇ ਕਾਗਜ਼ ਪੱਤਰ ਦਿਖਾ ਰਹੇ ਹਾਂ ਕਿੰਨੇ ਬੰਦਿਆਂ ਨੂੰ 175 ਬੰਦਿਆਂ ਨੂੰ ਨੋਟਿਸ ਆਇਆ ਜੀ ਕਿਹਨੇ ਘਟਿਆ ਨੋਟਿਸ ਇਹ ਪੰਚਾਇਤ ਬੋਲੋ ਆ ਨੋਟਿਸ ਸਾਡੇ ਮੇਰੇ ਹੱਥਾਂ ਦੇ ਵਿੱਚ ਆ ਜੀ ਨੋਟਿਸ ਦੇਖਣਾ ਦੇਖ ਸਕਦੇ ਹੋ ਜੀ ਤੋਂ ਇਹ ਜਿਹੜੇ ਹੁਣ ਨੋਟਿਸ ਪੰਚਾਇਤ ਨੇ ਘਟੇ ਹੈ ਕਿ ਇਹ ਕਹਿੰਦੇ ਥੋੜੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਮਲਕੀਅਤ ਕੀਤੀ ਹੈ ਜਿਹੜੀ ਇਹ ਗਦਾਵਰੀ ਦਾ ਨੌਜੀ ਸਾਰੇ ਕਸਤਕਰ ਅਸੀਂ ਆ ਸਾਡੇ ਨਾਮ ਹੋ ਰਹੇ ਜੀ ਕਿੰਨੀ ਜ਼ਮੀਨ ਖੀਏ ਤੋਂ ਇਹ 12 ਕਿਲੇ ਜ਼ਮੀਨ ਹੈ 12 ਤੋਂ ਲੱਗੇ 15 ਵਾ ਰਕ ਤੇ ਕਿੰਨੇ ਲੋਕਾਂ ਨੂੰ ਨੋਟਿਸ ਕਟੇ ਹੈ 175 ਬੰਦਾ ਨੋਟਿਸ ਕਟੇ ਹੈ ਉਹ ਤੋਂ ਕੰਮਕਾਰ ਕੀ ਹੈ ਜਿਹੜੇ ਸਾਰੇ ਦੇਖੋ ਖੇਤੀ ਦਾ ਗਿਆਰਾ ਕਰਦੇ ਨੇ ਕਿਸੇ ਕੋ ਦੋ ਮਰ ਲਿਆ ਕਿਸੇ ਕੋ ਚਾਰ ਮਰ ਲਿਆ ਉਹ ਸਾਰੇ ਇਹ ਕਸਤਕਰ ਆਪਣੀ ਮਿਹਨਤ ਕਰਕੇ ਰੋਟੀ ਖਾ ਰਹੇ ਨੇ ਤੇ ਹੁਣ ਜਿਹੜੇ ਕੋਰਟ ਦੇ ਵਿੱਚ ਕੇਸ ਤੁਹਾਡੇ ਵੱਲੋਂ ਲਗਾਇਆ ਅਸੀਂ ਆਪਣਾ ਆਪਣੇ ਵੱਲੋਂ ਲਾਇਆਗਾ ਜੀ ਅਸੀਂ ਆਪਣਾ ਪੱਖ ਕੇਚ ਰੱਖਿਆ ਹੈ ਆਪਣਾ ਪੰਚਾਇਤ ਆਪਣਾ ਪੱਖ ਉਸ ਕੋਰਟ ਚ ਰੱਖਿਆ ਜੀ ਜੋ ਜਸਾਫ ਹੈ ਨਾ ਕੰਨਗਾ ਸਾਨੂੰ ਮਨਜ਼ੂਰ ਹੋ ਗਿਆ ਤੇ ਜਿਹੜੇ ਤੁਹਾਡੇ ਕੋਲ ਫਰਜ਼ਾ ਨੇ ਫਰਜ਼ਾ ਦੇ ਵਿੱਚ ਕੀ ਦੀ ਮਲਕੀਅਤ ਆ ਸਾਡੀ ਆ ਮਲਕੀ ਮਾਲਕੀ ਜਾ ਜੇ ਅਸੀਂ ਕਿਹੜੇ ਕਸਤ ਕਰ ਰਹੇ ਹਾਂ ਉੱਥੇ ਜੀ ਆਹ ਦੇਖੋ ਜੀ ਸਭ ਦੇ ਨਾਮ ਆ ਰਹੇ ਨੇ ਜੀ ਤੇ ਫਿਰ ਤੁਹਾਨੂੰ ਡੀਡੀਪੀ ਤੋਂ ਅਫਸਰ ਵੱਲੋਂ ਕੋਈ ਆਪਸਰ ਡੀਡੀਪੀ ਵੱਲੋਂ ਨਹੀਂ ਪੰਚਾਇਤ ਵੱਲੋਂ ਨੋਟਿਸ ਆਇਆ ਸਾਨੂੰ ਯਾਰ ਨੋਟਿਸ ਪੰਚਾਇਤ ਦਾ ਜੀ ਤੇ ਅਫਸਰ ਕੀ ਕਹਿੰਦੇ ਨੇ ਅਧਿਕਾਰੀ ਅਫਸਰ ਹੁਣ ਆਉਣਗੇ ਜੀ ਮੌਕੇ ਤੇ ਪਤਾ ਲੱਗੋ ਜੀ ਕਦ ਆਉਣਗੇ ਜੀ ਕੱਲ੍ਹ ਅੱਜ ਤੇ ਡੀਪੀ ਚਲੋ ਕੱਲ੍ਹ ਇੱਥੇ ਆਏ ਨਹੀਂ ਤੇ ਅਸੀਂ ਅੱਛਾ ਜੀ ਹਾਂ ਅੱਜ ਅਸੀਂ ਜਿਹੜੀ ਜ਼ਮੀਨ ਹੈਗੀ ਆ ਜੀ ਉੱਥੇ ਇਸ ਸਮੇਂ ਕਬਜ਼ਾ ਕਬਜ਼ਾ ਸਾਰੇ ਕਸਤਕਾਰ ਆਪਣਾ ਕਬਜ਼ਾ ਕਰੀ ਬੈਠੇ ਨੇ ਜੀ ਕੋਈ ਵਿਹਲੀ ਜ਼ਮੀਨ ਨਹੀਂ ਹੈਗੀ ਜੀ ਕਿਸੇ ਦੀ ਫਸਲ ਹੁਣ ਵੇਚੀ ਆ ਹਾਂ ਸਭ ਦੀ ਫਸਲ ਵੇਚੀ ਆ ਜੀ ਸਭ ਦੇ ਕਹਿੰਦੇ ਗੋਭੀ ਲਾਈ ਆ ਕੇ ਤੇ ਪੱਠੇ ਵੇਚੇ ਨੇ ਕਿਤੇ ਜੀਰੀ ਲਾਈ ਆ ਕਿਸੇ ਨੇ ਗੋਭੀ ਲਾਈ ਆ ਜੀ ਸਭ ਆਪਣੀ ਫਸਲ ਵੇਚੀ ਬੈਠੇ ਹੈ ਮਾਮਲਾ ਕੋਰਟ ਦੇ ਵਿੱਚ ਹੈ ਫੇਰ ਵੀ ਬੋਲੀ ਕਰਾਉਣਾ ਇਹ ਬੋਲੀ ਕਰਾਉਣਾ ਚਾਹੁੰਦੇ ਨੇ ਜੀ ਅਸੀਂ ਕੱਲ ਨੋਟਿਸ ਦਿੱਤਾ ਸਾਡੇ ਕੋਲ ਨੋਟਿਸ ਦਿਖਾ ਸਕਦੇ ਹਾਂ ਤੁਹਾਨੂੰ ਉਹਦੇ ਕੋਰਟ ਜੱਜ ਸਾਹਿਬ ਤੋਂ ਸਾਨੂੰ ਨੋਟਿਸ ਆਇਆ ਜੋ ਵੀ ਰੋਕੋ ਰਹਿਣ ਜ਼ਮੀਨ ਤੋਂ ਤੇ ਹੁਣ ਤੁਸੀਂ ਅਸੀਂ ਜੋ ਕੋਰ ਦਾਇਲਾ ਕਰੂਗਾ ਆ ਮੈਨ ਨੇ ਨੂੰ 2 ਮਹੀਨਾ ਸਾਡੀ ਤੁਹਾਨੂੰ ਹੱਕ ਜਜੂਗਾ ਅਸੀਂ ਕਸਤਕਾਰ ਹੋ ਜਾਾਂਗੇ ਜੀ ਨੇ ਪੰਚਾਇਤ ਕਸਤਕਾਰ ਹੋ ਜੀ ਉੱਥੇ ਮੇਰਾ ਨਾਮ ਜਗਜੀਤ ਸਿੰਘ ਆ ਜੀ ਤੇ ਪਿੰਡ ਜਿਹੜਾ ਪਿੰਡ ਰਸੂਲੜਾ ਕਾਰਨ ਜਿਹੜਾ ਤੁਸੀਂ ਇਕੱਠੇ ਹੋ ਇਹ ਜਿਹੜੀ ਜ਼ਮੀਨ ਹੈ ਜੀ ਇਹ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਕੋਟੌਤੀ ਕਰਕੇ ਜ਼ਮੀਨ ਸੀਗੀ ਫਿਰ ਉਹ ਡੀਸੀ ਸਾਹਿਬ ਨੇ ਸਾਨੂੰ ਵੰਡ ਕੇ ਦਿੱਤੀ ਹੋਈ ਆ ਉੱਥੇ ਅਸੀਂ ਕਸਤਕਾਰ ਆ ਇਹ ਹੁਣ ਪੰਚਾਇਤ ਵਾਲੇ ਧੱਕੇ ਨਾਲ ਉਹਨੂੰ ਪੰਚਾਇਤ ਦੀ ਦੱਸਦੇ ਨੇ ਜਦ ਕੇ ਹੱਕ ਮਾਲਕਾਨ ਦੇ ਵਿੱਚ ಗ್ರಾಮ ਪੰਚਾਇਤ ਦਾ ਕਿਤੇ ਨਾਂ ਨਹੀਂ ਬੋਲਦਾ ਨੰਬਰ 2 ਪੰਚਾਇਤ ਇਹ ਕੇਸ ਨੇ ਜਿਹੜੇ ਲੋਕਾਂ ਨੇ ਕਈ ਬੰਦਿਆਂ ਨੇ ਕੋਰਟ ਦੇ ਵਿੱਚ ਲਾਏ ਹੋਏ ਨੇ ਪੰਚਾਇਤ ਵੱਲੋਂ ਚਰਨਜੀਤ ਸਿੰਘ ਵਕੀਲ ਵੀ ਪੇਸ਼ ਹੋਇਆ ਇੱਕ ਪਾਸੇ ਤਾਂ ਚਰਨਜੀਤ ਸਿੰਘ ਵਕੀਲ ਪੇਸ਼ ਹੋ ਰਹੇ ਨੇ ਦੂਜੇ ਪਾਸੇ ਇਹ ਬੋਲੀ ਕਰਨ ਲੱਗੇ ਨੇ ਇਹ ਸਰੇ ਸਰ ਧੱਕਾ ਕਰ ਰਹੇ ਹਨ ਕਾਸਤਕਾਰਾਂ ਦੇ ਨਾਲ ਕਿੰਨੇ ਬੰਦਿਆਂ ਨੂੰ ਨੋਟਿਸ ਦਿੱਤੇ ਗ੍ਰਾਮ ਇਹ 75 ਬੰਦਿਆਂ ਨੂੰ ਨੋਟਿਸ ਆਇਆ ਹੈ ਅੱਛਾ ਜੀ ਤੇ ਜਿਹੜੇ ਬੰਦੇ ਹੁਣ ਉਥੇ ਕਾਸਤਕਾਰ ਨਹੀਂ ਉਹਨਾਂ ਦੀ ਕੋਈ ਵੋਟਾਂ ਵੀ ਨਹੀਂ ਨਹੀਂ ਜੀ ਉਹਨਾਂ ਦਾ ਗੁਜ਼ਾਰਾ ਸਿਰਫ ਕੀਤੀ ਵਾਲੀ ਤੇ ਹੈ ਜਿਹੜੀ ਥੋੜੀ ਬਹੁਤੀ ਜ਼ਮੀਨ ਹੈ ਉਹਦੇ ਤੇ ਗੁਜ਼ਾਰਾ ਕਰ ਰਹੇ ਨੇ ਠੀਕ ਹੈ ਜਿਵੇਂ ਹੁਣ ਇਹ ਥੋਲੀ ਕਿਹੜੇ ਅਧਾਰ ਤੇ ਕਰਾਉਣਾ ਚਾਹੁੰਦੇ ਨੇ ਸਿਰਫ ਤੇ ਸਿਰਫ ਧੱਕਾ ਹੈ ਜੀ ਸਰਪੰਚ ਵੱਲੋਂ ਕੀਤਾ ਜਾ ਰਿਹਾ ਕੱਲ ਵੀ ਵੀਡੀਓ ਸਾਹਿਬ ਆਏ ਸੀ ਕੱਲ ਜਦੋਂ ਉਹਨਾਂ ਨੂੰ ਕਾਗਜ਼ ਪੱਤਰਾਂ ਨੂੰ ਕਿਹਾ ਤੇ ਉਹ ਵਾਪਸ ਚਲੇ ਗਏ ਅੱਜ ਵੇਹ ਤੱਕੇ ਨਾਲ ਬੋਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਤਾਂ ਮੰਗ ਇਹ ਹੀ ਕਰਦੇ ਆ ਵੀ ਕੋਰਟ ਚ ਕੇਸ ਕੀਤੇ ਵੀ ਹੋਏ ਨੇ ਤੇ ਦੋ ਚਾਰ ਕੇਸ ਹੋਰ ਵੀ ਹੋ ਜਾਣੇ ਨੇ ਜੋ ਕੋਰਟ ਫੈਸਲਾ ਕਰੂਗੀ ਉਹ ਸਾਨੂੰ ਮਨਜ਼ੂਰ ਹੋਊਗਾ ਜੇ ਅਸੀਂ ਤਾਂ ਅਦਾਲਤ ਦੇ ਹੁਕਮਾਂ ਨੂੰ ਮੰਨਣ ਵਾਲੇ ਬੰਦੇ ਆ ਜੀ ਸਹਿੰਗਾ ਫਤਿਹ ਸਿੰਘ ਜੀ ਅੱਜ ਜਿਹੜਾ ਇਕੱਠੇ ਹੋਇਆ ਕੀ ਕਰਨਾ ਹੈ ਜੀ ਇਹ ਸਾਡੇ ਨਾਲ ਜੀ ਪੰਚਾਇਤ ਤੱਕਾ ਕਰ ਰਹੀ ਹੈ ਇਹ ਸਾਡੇ ਨਗਰ ਦੀ ਜ਼ਮੀਨ ਜਿਹੜੀ ਵੰਡੀ ਹੋਈ ਸੀ ਜੀਸੀ ਉਹਨਾਂ ਦੇ ਮੁਤਾਬਕ ਜਿੰਨੇ ਹਿਸਾਬ ਨਾਲ ਮੇੜੀ ਹੋਈ ਸੀ ਕਿ ਇਹਨੂੰ ਅੱਧਾ ਕੀ ਲਾ ਕੇ ਰੁਕ ਨਾਲ ਕਿਸ ਨੂੰ ਡੇਢ ਨਾਲ ਉਹ ਖੋਣ ਨੂੰ ਫਿਰਦੇ ਬੋਲੀ ਕਰਾਉਣ ਨੂੰ ਫਿਰਦੀ ਆ ਅੱਜ ਤੱਕ ਅਜੇ 60 70 ਸਾਲਾਂ ਤੋਂ ਕਦੀ ਇਹਦੀ ਬੋਲੀ ਨਹੀਂ ਹੋਈ ਜਿੱਦੇ ਸਾਰੇ ਕਿਸਾਨ ਇਹ ਬਾਹਰ ਰਹੇ ਨੇ ਜਮੀਨ ਨੂੰ ਅਸੀਂ ਕੋਰਟ ਕੇਸ ਕੀਤਾ ਹੋਇਆ ਹੈ 37 37 40 40 ਸਾਲ ਦੀ ਸਾਡੇ ਕੋਲ ਗਦਾਵਰੀਆਂ ਪਈਆਂ ਨੇ ਉਹ ਸਾਡੇ ਕੋਰਟ ਦੇ ਵਿੱਚ ਲੱਗੀਆਂ ਹੋਈਆਂ ਨੇ ਸਾਡੇ ਨਾਲ ਇਹ ਬੋਟਾਂ ਕਰਕੇ ਰੰਜਿਸ਼ ਕਰਕੇ ਧੱਕਾ ਕਰ ਰਹੇ ਇਹ ਹੋ ਕਿੰਨੀ ਜ਼ਮੀਨ ਹੈ ਜੀ ਤੇ ਕਿੰਨੇ ਲੋਕਾਂ ਨੇ ਕੇਸ ਕੀਤਾ ਹੋਇਆ ਇਹ ਲਗਭਗ 14-15 ਕਿੱਟਰੇ ਜੀ 10-12 ਨੇ ਕਰਤਾ ਬਾਕੀ 15-20 ਹੋਰ ਕਰਦਣਗੇ ਅੱਜ ਕਿੰਨੇ ਜਣਿਆਂ ਨੂੰ ਨੋਟਿਸ ਕੱਢਿਆ ਸੀ ਇਹ ਨੋਟਸ ਜੀ ਹੋਊਗਾ ਤਾਂ ਗਰੀਬਾਂ ਦਾ 80 ਤੋਂ ਲੈ ਕੇ 90 ਜਾਂ 100 ਵੀ ਹੋ ਸਕਦਾ ਹੈ ਹੁਣ ਕੀ ਮੰਗ ਕਰਦੇ ਮੰਗਦੀ ਅਸੀਂ ਕਹਿੰਦੇ ਜਿਹੜਾ ਸਾਡਾ ਹੱਕ ਹੈ ਸਾਨੂੰ ਮਿਲਣਾ ਜਿਹੜਾ ਜਿਹੜਾ ਕੋਈ ਕੋਰਟ ਕਰੂਗਾ ਉਹਦੇ ਨਿਰਪਰ ਹਾਂ ਕੋਰਟ ਦੇ باوجود ਬੋਲੀ ਕਰਾ ਰਹੇ ਹਾਂ ਹਾਂ ਜੀ ਕੋਰਟ ਦੇ باوجود ਬੋਲੀ ਕਰਾ ਰਹੇ ਨੇ ਸਾਡੀਆਂ ਤਰੀਕਾਂ ਵੀ ਪੈਗੀਆਂ ਸਾਡੇ ਕੋਲ ਜੱਜ ਦੇ ਰਿਕਾਰਡ ਔਰ ਜੱਜ ਸਾਹਿਬ ਦਾ ਰਿਕਾਰਡ ਪਿਆ ਆ ਦੇਖ ਲਓ ਜੀ ਤੁਹਾਨੂੰ ਦਿਖਾ ਦਿੰਨੇ ਆ ਮੈਡਮ ਜੀ ਹੁਣ ਕੀ ਮੰਗ ਕਰਦੇ ਮੰਗ ਜੀ ਸਾਨੂੰ ਨਸਾਮ ਮੇਂਡਾ ਦਾ ਟਕਾ ਹੋ ਰਿਹਾ ਹੈ ਵੀਡੀਓ ਸਲਿਮਟਰ ਜਿਹੜਾ ਅੱਜ ਟੈਂਡਰ ਤੋਂ ਸੂਲੜਾ ਤੋਂ ਟੈਂਡਰ ਤੋਂ ਸੂਲੜਾ ਦੀ ਹੈ ਲਗਭਗ 14 ਏਕੜ ਜ਼ਮੀਨ ਹੈ ਜੀ ਇਹ ਜੀ ਮੁਸਤਰਕਾ ਮਾਲਕਾਨ ਹੈ ਜਿਹਦੀ ਕਸਟੋਡੀਅਨ ਪੰਚਾਇਤ ਹੁੰਦੀ ਹੈ ਇਹ ਨਜਾਇਜ਼ ਕਬਜ਼ੇ ਹੇਠ ਚੱਲੀ ਆ ਰਹੀ ਸੀਗੀ ಗ್ರಾಮ ਪੰਚਾਇਤ ਨੇ ਇਹਨਾਂ ਦੇ ਖਿਲਾਫ ਕਲੈਕਟਰ ਕਮ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਕਰਨ ਦਾ ਫੈਸਲਾ ਕੀਤਾ ਸੀਗਾ ਤੇ ਲਗਭਗ ਇਹ 40 ਦੇ ਕਰੀਬ ਬੰਦੇ ਤੇ ਨਜਾਇਜ਼ ਕਬਜ਼ੇ ਨੇ ਅਸੀਂ ਹਲੇ 20 ਬੰਦਿਆਂ ਦੇ ਖਿਲਾਫ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਕਰ ਚੁੱਕੇ ਹਾਂ ਇਨ ਬਿਟਵੀਨ 6 ਬੰਦਿਆਂ ਨੇ ਸਾਨੂੰ ਲਿਖ ਕੇ ਦਿੱਤਾ ਪੰਚਾਇਤ ਨੂੰ ਵੀ ਅਸੀਂ ਉਹ ਸਾਡੇ ਤੇ ਕੇਸ ਨਾ ਕੀਤੇ ਜਾਣ ਉਹਨਾਂ ਨੇ ਜ਼ਮੀਨ ਦਾ ਕਬਜ਼ਾ ਲਗਭਗ ਜਿਹਦਾ ਰਕਬਾ 2 ਏਕੜ ਬਣਦਾ ਉਹ ਪੰਚਾਇਤ ਨੂੰ ਸੌਂਪ ਦਿੱਤੀ ਅਸੀਂ ਅੱਜ ਜਿਹੜੀ ਲੋਕਾਂ ਨੇ ਸਾਨੂੰ سپੁਰਦ ਕਰਾ ਦਿੱਤੀ ਹੈ ਆਪਣੀ ਸਹਿਮਤੀ ਨਾਲ ਉਹਦੀ ਬੋਲੀ ਕਰਾਉਣ ਆ ਰਹੇ ਹਾਂ ਤੇ ਬਾਕੀ ਜਿਹੜੇ ਨਿਜਾਇਜ਼ ਕਬਜ਼ੇ ਨੇ ਉਹਨਾਂ ਦੇ ਖਿਲਾਫ ਡਿਊ ਕੋਰਸ ਆਫ ਲਾ ਡੀਡੀਪੀਓ ਦੀ ਅਦਾਲਤ ਵਿੱਚੋਂ ਫੈਸਲਾ ਕਰਵਾਉਣ ਉਪਰੰਤ ਕਬਜ਼ੇ ਲਏ ਜਾਣਗੇ ਕੁਝ ಗ್ರಾಮ ਪੰਚਾਇਤ ਵੱਲੋਂ ਜਨੇ ਨੋਟਿਸ ਵੀ ਕੱਢੇ ਗਏ ਨੇ ਹਾਂਜੀ ਨੋਟਿਸ ਕੱਢੇ ਸੀਗੇ ਉਹਦੇ ਉਹਦੇ ਅਗੇਂਸਟ 6 ਬੰਦਿਆਂ ਨੇ ਆਪਣੀ ਬਿਲਿੰਗ ਦਿੱਤੀ ਆ ਵੀ ਅਸੀਂ ਇਹ ਕਬਜ਼ੇ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ ਹੈਗੇ ਤੇ ਉਹਨਾਂ ਨੇ ਪਰ ਜਿਹੜੀ ਉਹਨਾਂ ਦੇ ਕਬਜ਼ੇ ਦੀ ਜ਼ਮੀਨ ਸੀਗੀ ਉਹ ਪੰਚਾਇਤ ਨੂੰ ਸੌਂਪ ਦਿੱਤੀ। ਕੋ ਉਹਨਾਂ ਨੇ ਉਹ ਦੋਸ਼ ਵੀ ਲਾ ਰਹੇ ਨੇ ਕਿ ਮੁਸਤਰਕਾ ਖਾਤਾ ਹੈਗਾ ਵੀ ਉਹਦੇ ਵਿੱਚੋਂ ਕਿੱਥੇ ਦੇਣਗੇ ਜਿਹੜੀ ਜ਼ਮੀਨ ਉਹ ਮੁਸਤਰਕਾ ਮਾਲਕਾਂ ਦੀ ਜ਼ਮੀਨ ਹੈ ਜੀ ਇਹਦੀ ਕਸਟੋਡੀਅਨ ਪੰਚਾਇਤ ਹੁੰਦੀ ਹੈ। ਮੁਸਤਰਕਾ ਮਾਲਕਾਂ ਦੀ ਜ਼ਮੀਨ ਨੂੰ ਪੰਚਾਇਤ ਦੇਖਰੇਖ ਤੇ ਉਹਨੂੰ ਠੇਕੇ ਤੇ ਦੇ ਸਕਦੀ ਆ। ਉਹ ਵਿਲੇਜ ਕਾਮਨ ਲੈਂਡ ਐਕਟ ਦੀ ਹੈ ਨਹੀਂ। ਅਸੀਂ ਉਹ ਉਹਦੀ ਕੰਟਰੋਲ ਹੈ ਸਾਡੇ ਕੋਲ ਆ ਤਾਂ ਹੀ ਅਸੀਂ ਉਹਦੀ ਬੋਲੀ ਕਰਾ ਰਹੇ ਹਾਂ।